ਆ ਗਿਆ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਤੇ ਲੋ ਬਾਈ,
ਇਹ ਤਾਂ ਜਿਹੜੀ ਵੀਡੀਓ ਆ, ਬਾਕੀ ਮਾਸਟਰ ਨੇ ਕਿਹਾ
ਹੈ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਕਿੱਧਰ ਜੱਗਾ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮਾਸਾ ਦਾਰੂ ਢਿੱਲਾ ਨਾ ਕਰਦੀ ਗਾਇ ਜੁੜਿਆ ਬੜਾ ਬੜਾ ਪਿੱਛੇ ਨੂੰ ਬਚਾ ਰੁਕੋ। ਹਾਂ, ਨਾਲੇ ਲਾਗੇ ਦੀ ਬਿਮਾਰੀ ਆ ਉਹ ਉਹ ਨਾ ਪਤਾ ਬਾਈ ਖੰਘਦਾ ਤਾਂ ਰੀਲ ਦੇਖੀ ਮੈਂ ਅੱਜ ਇੱਕ, ਉਹ ਖੰਘਦਾ ਤਾਂ ਉਹ ਤੀਵੀਂ ਪਤਾ ਨਹੀਂ ਉਹਦੀ ਕਿਆ ਕਰ ਰਹੀ, ਕਹਿੰਦਾ ਬਸ ਪਿੱਛੇ ਨੂੰ ਰਹਿ, ਕਹਿੰਦਾ ਜਿਹੜੀ ਖੰਘ ਆ ਕਹਿੰਦਾ ਲਾਗੇ ਦੀ ਬਿਮਾਰੀ ਆ।
ਬਾਈ ਇਹਨਾਂ ਵਿੱਚ ਨੂੰ ਖਾਲਿਆ ਹੋਇਆ। ਹਾਂ,
ਉਹ ਕਹਿੰਦੀ ਫਿਰ ਗੁਆਂਢਣ ਨੂੰ ਹੋਈ ਵੀ ਖੰਘ ਤੇ ਮਤਲਬ ਲੱਗ ਤਾਂ ਇਹ ਕਹਿੰਦਾ ਵੀ ਚਾਰ ਗੁੱਗਲ ਪਿੱਛੇ ਰਹੀ ਇੱਥੇ।
ਬਾਕੀ ਬਾਈ ਹੁਣ ਮੌਸਮ ਬਦਲਦਾ ਏ, ਇਹ ਹਰ ਇੱਕ ਤੀਏ ਚੌਥੇ ਬੰਦੇ ਨੂੰ ਹੈਗਾ।
ਹਾਂ, ਉਹ ਜੱਗੇ ਬਾਈ ਸਾਨੂੰ ਇੱਕ ਬਾਈ ਦਾ ਫੋਨ ਆਇਆ ਬਾਹਰ ਦੇ, ਕਹਿੰਦਾ ਜੱਗੇ ਨੂੰ ਪੁੱਛ ਲਿਓ ਵੀ ਜਿਹੜੀ ਲੱਤ ਵਰਗੀ ਤੋਰੀ ਸੀ ਕੱਚੀ ਉਹਦੀ ਕਿ ਪੱਕੀ ਸੀ ਉਹ, ਜਿਹੜੇ ਟੋਕੇ ਲੈ ਕਹਿੰਦਾ ਖਾ ਵੀ ਰਹੀਆਂ
ਉਹ ਤਾਂ ਹੋ ਗਿਆ ਰਗੜ ਦਾ।
ਉਹ ਪੱਕੀ ਸੀ ਹੈ, ਪੱਕੀ ਦੀ ਚੱਲ ਬਾਈ ਇਹ ਪੱਕੀ ਦੀ ਤੋਰੀ ਉਹ ਵੀ ਬਾਈ ਦਾ ਸਾਨੂੰ ਬਾਈ ਅਮਰੀਕਾ ਦਾ ਪਤਾ ਨਹੀਂ ਕਿੱਥੇ ਆਸਟ੍ਰੇਲੀਆ ਦੇ ਫੋਨ ਆਇਆ, ਕਹਿੰਦਾ ਵੀ ਜੱਗੇ ਨੂੰ ਪੁੱਛੋ ਜਿਹੜੀ ਤੋਰੀ ਲੱਤ ਵਰਗੀ ਦੀ ਪੱਕੀ ਦੀ ਕੱਚੀ ਸੀ, ਵੀ ਉਹ ਤੋਰੀ ਪੱਕੀ ਦੀ।
ਉਹ ਪੱਕੀ, ਉਹ ਤਾਂ ਪੱਕੀ, ਉਹ ਤਾਂ ਪੱਕੀ, ਬਹੁਤ ਜ਼ਿਆਦਾ ਬੜੀ ਪੱਕੀ। ਪੱਕੀ
ਚਲੋ ਹੁਣ ਅੱਜ ਇਹਨੂੰ ਕੀ ਯਾਦ ਆਉਂਗੇ ਉਹ ਹੌਲੀ ਓਏ ਬਾਈ ਓਏ ਸਾਡੇ ਵਾਸਤੇ ਤਾਂ ਹੌਲੀ ਚਲਾ ਯਾਰ, ਤੂੰ ਕਰਦਾ ਕਿਆ ਵੀ ਹੁਣ ਬਾਈ ਕਰਦੇ ਹਲੋੜੇ ਜਿਹਾ ਮੈਂ ਕਰਦਾ ਵੀ ਸਾਡੀ ਇੱਕ ਵਾਰ
ਉਹਦੇ ਜਾਲਾ ਜਾਲਾ ਪੈ ਗਿਆ ਵਾ।
ਆਹੋ, ਜਿੰਨਾ ਥੱਲੇ ਜੀਭ ਲਾਉਂਦੇ ਸੀ
ਨਹੀਂ ਯਾਰ, ਡੰਡਾ ਦੇ ਆਏ ਜਾਣੇ ਜਾਂ ਬੋਲਦੇ ਆ ਫਿਰ ਇਹ ਹਲੋੜੇ ਗਲਤ ਹੈ ਥੋੜੀ ਵੀ ਹੁਣ ਚੱਲੇ ਦੀ ਮੰਡ ਦੇ ਵੀ ਥੋੜਾ ਜਿਹਾ ਚੱਲੀ ਜਾਂਦਾ ਪ੍ਰੋਸੈਸ, ਇੱਕ ਦੂਜੇ ਦੀ ਅਸੀਂ ਫਸਲ ਦੇਖਦੇ ਰਹਿੰਦੇ ਆ।
ਹਾਂ,
ਤੇ ਹੁਣ ਜੱਗੇ ਕਿੰਨੀ ਚੱਲੇ ਆ।
ਮੇਰੇ ਸਾਲੇ ਤਾਂ ਹੀ
ਹਾਂ, ਜੱਗਾ ਵੀ ਸਿਫਤਾਂ ਸਾਡੇ ਕੋਲ ਰਾਤ ਨੂੰ ਅੱਠ ਵਜੇ ਆ ਕੇ ਕਰਦਾ ਹੁੰਦਾ ਥੋੜ੍ਹੀਆਂ ਜ਼ਿਆਦਾ।
ਕਰਦਾ ਵੀ ਜੇ ਤੁਰਨਾ ਪਵੇ।
ਹਾਂ, ਨਹੀਂ ਕਰਦਾ ਪਤਾ ਕਰਦੇ ਵੀ ਇਹਨੂੰ ਰਾਤ ਨੂੰ ਨੀਂਦ ਨਾ ਆਵੇ। ਹਾਂ ਰਾਤ ਹਾਂ ਰਾਤ ਨੂੰ ਅੱਠ ਵਜੇ ਆ ਕੇ ਦੱਸਦਾ ਮੇਰੀ ਤਿਹੱਤਰ ਜ਼ੀਰੋ ਆਏ ਆ ਵੀ ਸਾਡੇ ਵਾਲੇ ਵਰਗੇ ਬੀਜ ਆ ਤੇਰਾ ਵੀ ਤੇ ਤਿਹੱਤਰ ਜ਼ੀਰੋ ਇੱਕ ਨਾ।
ਮੈਂ ਨਹੀਂ ਕਰਦਾ।
ਚਲੋ ਬਾਕੀ ਤੁਹਾਨੂੰ ਦਿਖਾਉਂਦੇ ਆ ਜਾ ਕੇ। ਆ ਰਹਾ ਹੈ ਆਦੇ ਹਮਨੇ ਇਹਨਾਂ ਦੀ ਹੈ ਨਾ
ਹਾਂ, ਮੈਨੇ ਸਪਰੇਅ ਕਰਕੇ ਅੱਜ ਭਾਈ ਫੇਰ ਇਹਨਾਂ ਨੇ ਸਪਰੇਅ ਦੀ ਘੋਲ ਨਹੀਂ ਕਰੀ ਬਾਈ।
ਸਪਰੇ ਕਰਤੀ ਬਾਈ। ਆਹ ਦੇਖੋ ਜੀ ਫਿਰ ਡਾਣਾ ਕਰਨਾ ਐ ਦਿਖਦਾ ਮਾਸੜ ਹਰ ਵਾਰ
ਹਾਂ, ਦੇਖਿਆ ਚੀਜ਼ ਇਹ ਨਾਲੇ ਮੇੜੇ ਵੀ ਦੋ ਦੋ ਬੰਨ ਹੋਏ ਆ, ਚਾਰ ਵਾਲਾ ਨਹੀਂ ਕੰਮ ਹੈਗਾ ਇਹ।
ਨਿਕਲਣਾ।
ਠੀਕ ਹੈ, ਗਿਰਨੇ ਚ ਦੇਖੂਗਾ ਇੱਕ ਜੇ ਸੈੱਟ ਹੋਇਆ ਹਨਾ ਵੀ ਫਿਰ ਭਾਈ ਅਸੀਂ ਤਾਂ ਕਰਦੇ ਨਹੀਂ ਬਜਾਈ ਜੱਗੇ ਤੁਹਾਨੂੰ ਜੱਗੇ ਦੇ ਵੀ ਕਿੰਨਾ ਦਿਖਾਉਂਦੇ ਜੀ ਨਾਲੇ ਹੈ।
ਹਾਂ, ਤੁਸੀਂ ਕਰਦੇ ਆ ਕੰਮ ਜਾਈ ਕਰਿਆ ਕਰ। ਹਾਂ, ਜੱਗੇ ਵਾਲਾ ਗੰਨੇ ਨੂੰ ਕੀੜਾ।
ਮੈਨੂੰ ਸਿੰਪਲ ਹੀ ਪਸੰਦ ਆ।
ਮੈਂ ਸਿੰਪਲ ਉਹਨਾਂ ਜਿਹਾ ਤਾਂ ਬੀਜਿਆ ਹੋਇਆ ਤਾਂ ਹੀ ਬਹੁਤ ਸਿੱਧਾ ਖੜਾ ਹੁਣ ਦਿਖਾਉਂਗੇ ਜਾ ਕੇ ਉੱਥੇ
ਹਾਂ,
ਹਾਂ
ਗੋਡੇ ਗੋਡੇ ਸਾਹਿਬ ਰਹਿ ਗਿਆ, ਸਾਰਾ ਹੀ ਲੰਬਾ ਪਿਆ।
ਉਹ ਤਕੜੀ ਚੀਜ਼ ਕਰਦੇ ਕਰ
ਆਹੋ ਤਕੜੀ ਦਾ ਭਾਈ ਇਹ ਗੱਲ ਇਹਦੀ ਮੰਨੀ ਲੋਗਾ ਬਾਈ, ਰੇ ਇਹਦਾ ਨਾ ਗੇਟ ਦਾ ਪਾਇਆ ਪਹਿਲਾਂ ਵੀ ਮੈਂ ਤਾਂ ਪਵਾ ਗਿਆ ਦੋ ਛਿੱਟੇ, ਮੈਂ ਤਿੰਨ ਲਵਾਇਆ ਉਹਦੇ ਵਿੱਚ ਇੰਨਾ ਰੇ ਪਤਾ ਹੀ ਲੱਗਦਾ ਇੱਥੇ ਥੈਲੀ ਲੈ ਥੈਲੀ ਕੋਈ ਹੋਰੇ ਪਾਈ ਜਾਂਦੇ ਕਿਤੇ।
ਹਾਂ,
ਮੈਂ ਆ ਗਿਆ ਨਾ ਕੋ ਗੇੜਾ ਹੋ ਕੇ ਖੜਾ।
ਇਹਦੇ ਬਾਪੂ ਪਤਾ ਤੁਹਾਨੂੰ ਪਤਾ ਕਹਿੰਦਾ ਕਹਿੰਦਾ ਕਦ ਅੱਸੂ ਆਉਣਾ, ਕਹਿੰਦਾ ਮੈਂ ਸਿਰ ਕੱਲ ਪਰਸੋਂ ਆਉਣਾ ਅੱਸੂ ਵਿੱਚ, ਕਹਿੰਦਾ ਅੱਸੂ ਤਾਂ ਅਸੀਂ ਆਉਣਾ ਹੀ ਦੇਣਾ ਹੈਗਾ।
ਉਹ ਪਹਿਲੇ ਲੜਦੇ ਸੀ।
ਹਾਂ
ਪਹਿਲੇ
ਆ ਰਸਤਾ ਪੱਧਰ ਆਉਣਾ ਮੈਂ ਇੱਕਣ ਚਾਹੀਦਾ ਭਾਈ।
ਬਾਹਰਲੇ ਬਾਈ ਕਹਿੰਦੇ ਸਾਨੂੰ ਪਤਾ ਨਹੀਂ ਲੱਗਦਾ ਰੋਡਾਂ ਦਾ, ਐਨ ਸਾਫ ਆ।
ਹਾਂ ਹਾਂ ਹਾਂ, ਇਹ ਤੇਰੇ ਨਾਲ ਤੇ ਫਿਰ ਵੀ ਠੀਕ
ਇਹਨੇ ਮੇਰੇ ਤੇ ਦੋ ਤਿੰਨ ਦਿਨ ਪਹਿਲਾਂ ਕਰੀ ਆ।
ਹਾਂਜੀ ਮਾਸੜ ਜੀ।
ਲੋ ਭਾਈ, ਜੱਗੇ ਤੇ ਪਹੁੰਚ ਗਏ ਗੰਨੇ ਵਿੱਚ ਵੀ ਆਇਆ ਸਾਨੂੰ ਜੀਰੀ ਦਿਖਾਉਣਾ।
ਹੂੰ
ਚੱਲ ਪਹਿਲਾਂ ਗੰਨੇ ਦਿਖਾਉਂਦਾ, ਗੰਨਾ ਸਾਈਡ ਪਰ ਤੇਰਾ ਹੈਗਾ ਖੜਾ ਹੀ ਦਾ ਹੈ।
ਹਾਂ,
ਉਹ ਵਿੱਚ ਪਤਾ ਨਹੀਂ ਇਹਨੇ ਮੇੜੇ ਨਹੀਂ ਮੰਨੇ ਹੈਗੇ, ਕਿਆ ਕਰੇ ਉਹਦੇ ਗਿਆ ਉਹਦੇ ਵਿੱਚ
ਤੇ ਕਹਿੰਦਾ ਕਹਿੰਦਾ ਵੀ ਕੋਈ ਬਿਮਾਰੀ ਬਮੂਰੀ ਇਹੀ ਹੈ ਨਾ, ਕਹਿੰਦਾ ਉਹ।
ਮੈਂ
ਯਾਰ। ਆਹ ਤਾਂ ਬਿਮਾਰੀ ਕੋਈ ਦਿਖਦੀ ਨਹੀਂ, ਗੰਨਾ ਤਾਂ ਕੋਈ ਜੱਗੇ ਤੇਰਾ ਪਿਆ ਉੱਪਰ ਇੱਕ ਨੰਬਰ ਹੈ।
ਦਿਖਾਉਂਦੇ ਉਧਰ ਆ ਤੱਗੀ ਉਹ ਇੱਕ ਤੱਗੀ ਪਈ ਕਰਦੀ, ਸਾਰਾ ਥੋੜੀ ਹੋਈ ਕਰਦਾ।
ਬੈਠ ਬੈਠ।
ਲੈ
ਸਾਰੇ ਜੀਰੀ ਥੋੜੀ ਹੋ ਜੀਰੀ ਚ ਵੀ ਤੱਗੀ ਓ ਪੈਂਦੀ
ਆਹ ਜੀਰੀ ਕਾਲੇ ਵਾਲੀ ਵਧੀਆ,
ਆ ਬਾਈ ਆ ਗਈ ਕਾਲੇ ਵਾਲੀ ਜੀ ਦੀ।
ਜੀਰੀ ਕਾਲੇ ਦੀ ਵੀ ਤਕੜੀ ਆ ਇਹ।
ਹਾਂ, ਇੱਥੇ ਤਾਂ ਮਾਸੜ ਜੇ ਕਣਕਾਂ ਚੋਂ ਧਾਨ ਆ ਤਕੜੀ ਵੱਢੇ ਨੇ ਬਾਪੂ ਨੇ।
ਹਾਂ, ਇਹ ਮੈਂ ਕਹਿੰਦਾ ਲੱਗੀ ਸਾਰੇ ਦੇ ਪਿੱਛੇ ਨੇ ਇਹ ਜਦ ਇਹ ਉਹ ਲਾਈਟ ਦੀ ਵੀ ਸ਼ਾਰਟਿੰਗ ਦੀ
ਹਾਂ
ਵੀ ਜੱਗੇ ਗੰਨਾ ਤੇਰਾ ਇੱਧਰ ਆ ਸਾਈਡ 'ਤੇ ਠੀਕ ਹੈ, ਗੱਭੇ ਨਹੀਂ ਹੈਗਾ ਗੌਰ ਕਰ ਗੰਨੇ ਦੀ।
ਹਾਂ, ਬਹੁਤ ਭਾਰਾ ਗੰਨਾ
ਗੱਬੇ ਲੱਗ ਗੌਰ ਕਰਨੀ ਤੂੰ ਬੰਨਿਆ ਸਾਰਾ ਗੰਨਾ ਬੰਨਿਆ।
ਨਹੀਂ, ਗੱਭੇ ਤਾਂ ਬੰਨੇ ਹੀ ਨਹੀਂ ਹੈਗਾ, ਖੁੱਲਾ ਤਾਂ ਪਿਆ ਉਹ। ਲੈ ਉਹ ਗਿਰਿਆ ਪਿਆ ਗੱਭੇ ਤੇ ਸਾਰੇ ਗੰਨਾ। ਆ ਇੱਥੇ ਬਿੰਦਰ ਬਿੰਦਰ ਲਾਉਰੇ ਸ਼ੁਰੂ ਹੁੰਦਾ ਪਿੱਛੇ ਤੇ ਆ ਬਿੰਦਰ ਵਾਲਾ ਗੰਨਾ ਠੀਕ ਖੜਦਾ।
ਆ ਬਿੰਦਰ ਦਾ ਆ ਗਿਆ ਜੀ।
ਉਹ ਵੀ ਗਿਰ ਗਿਆ ਪੈਂਦੇ ਆ
ਇਹ ਅਠਾਰਾਂ ਜੱਗੇ
ਜੱਗੇ ਅਸੀਂ ਆਵੇ ਦੇਖੀ ਜਾਣਾ ਬਾਈ, ਤੂੰ ਸਿੱਧੀ ਡਰਾਈਵਰੀ ਕਰ ਕਹਿੰਦਾ ਨਾ ਜੱਗੇ ਬਸ।
ਸਾਨੂੰ ਸਾਰਾ ਪਤਾ ਕੀ ਤੇ ਕਿੱਥੇ ਆ।
ਹਾਂ ਵੀ ਆ ਆਏ ਤੁਸੀਂ ਵੇਚਦੇ ਨਹੀਂ ਆ, ਆ ਤਾਂ ਪਲਾਸਟਿਕ ਵਿਕਦੀ, ਵੇਚ ਦਿਆ ਕਰੋ।
ਸਾਰਾ। ਨਾ ਹੋਰੇ ਕਿੱਥੇ ਆ ਗਏ ਅਸੀਂ ਵੀ
ਹਾਂ,
ਆ ਗਿਆ ਬਿੰਦਰ ਬਾਈ।
ਜੀਰੀ ਧਰਤੀ ਹੈ ਜਿਹੜੀ ਕਾਕਰ ਜ਼ਮੀਨ ਹੈ, ਇਹ ਬਹੁਤ ਵਧੀਆ।
ਪਤਾ ਮੈਨੂੰ ਪਾਣੀ ਦੀ ਮਾਰਨਾ ਪਵੇ।
ਪਾਣੀ ਦੀ ਮਾਰ ਨਾਲ ਹੋਵੇ ਅਗਦੀ ਮੀਂਹ ਪਈ ਨਹੀਂ ਹੈਗੇ, ਚਲੋ ਠੀਕ ਰਿਹਾ ਕੰਮ ਵਧੀਆ।
ਹਾਂ
ਵੀ ਆ ਦੇਖੋ ਹੁਣ ਜੀਰੀ ਕੰਮ ਦੀ ਖੜੀ ਹੈ ਇਹਨਾਂ ਗਾਹਾਂ ਗਾਹਾਂ ਬੀਜ ਵੀ ਵਧੀਆ ਆਉਣ ਲੱਗ ਗਏ ਯਾਰ, ਸੋਧ ਹੋਣ ਲੱਗ ਗਈ ਬੀਜਾਂ ਦੀ।
ਹਾਂ, ਸੋਧ ਹੋਣ ਲੱਗ ਗਈ।
ਭਾਈ ਓਏ
ਉਹ ਭਾਈ ਉਹ ਬਾਈ ਗਏ ਤਾਂ ਉਹਨਾਂ ਨੂੰ ਇੱਥੇ ਦੀ ਗਏ ਉਹਨਾਂ ਨੂੰ ਦੇਖੇ।
ਕੀ ਦੇਖੀ
ਧਰਤੀ ਹੋਇਆ ਜੀ ਇਹ ਭਾਈ।
ਬਾਈ, ਮੈਂ ਤੁਰ ਕੇ ਹੀ ਆ ਜਾਣਾ।
ਆ ਜਾ ਆ ਜਾ। ਉਹ ਭਾਈ ਹੋਏ ਮੈਨੂੰ ਵੀ ਦੱਸ ਦੇ ਬਾਈ।
ਲੋ ਜੀ, ਜੱਗੇ ਦੇ ਖੇਤਾਂ ਚ ਆਏ ਆ ਬਾਈ। ਆਹਾ, ਉਹ ਆਹਾ ਬਹੁਤ ਉੱਚੇ ਨੀਵੇਂ ਆ ਬਾਈ। ਆਹ ਉੱਚੇ ਨੀਵੇਂ ਥੋੜੀ ਆ, ਵਧਿਆ ਪਿਆ ਬਹੁਤ ਆ ਵਿੱਚ। ਉਧਰ ਲੱਭ ਲਿਆ ਕੋਈ ਮਾਸੜ ਨੇ, ਹੁੰਮਤ ਜੀ ਹੋਈ ਪਈ ਆ। ਕਿਆ ਲੱਭ ਲਿਆ?
ਆ ਮੇਰੇ ਵੀ ਤਿਹੱਤਰ ਆ ਦਲਵੀਰ, ਤੇਰੇ ਵੀ ਤਿਹੱਤਰ।
ਹਾਂ, ਬੀਜ ਆਪਣੇ ਵਾਲਾ ਹੈ ਉਹ
ਮੈਂ ਖੈੜ ਤੇ ਲਿਆ, ਮੇਰੇ ਆ
ਹਾਂ
ਆ ਚਾਰ ਸੌ ਅਠਾਹਠ ਵੀ ਆ, ਦੇਖ ਦੇਖਦਾ ਲੱਗੇ
ਵਿੱਚ ਬੀਜ ਆ ਗਿਆ।
ਹਾਂ,
ਘੁੰਗਰੂ ਮੰਗਣ ਫਲਿਆ ਵਾ। ਪਰ ਇਹਦੇ ਚ ਉਹ ਬੱਲ ਜ਼ਿਆਦਾ ਸੁੱਕਣ ਦੇ ਚਾਂਸ ਹੋਰੇ ਬਹੁਤ ਆ, ਬੱਲ ਸੁੱਕੀ ਗਿਆ ਹੈ।
ਮੇਰੀ ਬਥੇਰੀ ਆ ਮਾਸੜ, ਮੇਰੀ ਬਥੇਰੀ
ਸਾਡੇ ਨਹੀਂ ਹੈਗੀ ਬਾਈ ਇਹ। ਅੱਛਾ, ਆਹ ਦੇਖੀ ਦੇ ਆਹ ਕੇ ਆਈਟਮ ਕਰੀ ਵੀ ਹੈ ਇੱਕ ਜ਼ੀਰੋ ਇੱਕ
ਬਹੁਤ ਆ ਜੱਗ।
ਇਹ ਬੀਜ ਲੈ ਗਿਆ ਰੋਪੜ ਤੇ, ਇਹ ਬੀਜ ਹਾਂ
ਹੈ।
ਹਾਂ
ਇਹ ਬੀਜ ਲੈ ਗਿਆ ਰੋਪੜ ਤੇ, ਮੈਂ ਲੈ ਗਿਆ ਖੈੜ ਤੇ।
ਹਾਂ
ਉਹ ਬਾਲਟੀ ਜ਼ਿਆਦਾ ਆਉਂਦੇ ਆਉਂਦੇ ਵਿੱਚ ਬੀਜ ਰਲ ਗਏ ਥੈਲੀ ਇਹ ਕੰਮ ਹੋਇਆ ਨਾ।
ਹਾਂ, ਲੰਬਾ ਹੋ ਗਿਆ, ਦਾਬ ਚ ਆ ਗਿਆ ਬੀਜ।
ਇਹ ਬਾਈ ਹੁਣ ਇਹਨਾਂ ਦੀ ਗੱਲ ਦੱਸੀ ਆ ਵੀ ਇਹ ਦਲਵੀਰ ਲਿਆ ਤੇ ਰੋਪੜ ਦੇ ਬੀਜ ਦਾ ਬੀਜ ਠੀਕ ਨਿਕਲਿਆ, ਕਹਿੰਦਾ ਮੈਂ ਲਿਆ ਖੈੜ ਤੇ ਹੈ।
ਹਾਂ, ਇਹ ਗੜਬੜ ਆ ਮੇਰੇ ਬੀਜ।
ਅਸੀਂ ਜਿਹੜਾ ਬੀਜ ਲਿਆ ਅਸੀਂ ਆਏ ਦਿਖਾਉਂਦੇ ਆਏ ਵੀ ਆ ਲਿਆਂਦਾ ਇਹਨਾਂ ਨੇ, ਮੈਂ ਕਹਿੰਦਾ ਵੀਹ ਦਿਨ ਪਹਿਲਾਂ ਲਿਆ ਕੇ ਰੱਖ ਲਿਆ ਵੀ ਕਿਤੇ ਉਹ ਨਾ ਹੋ ਜਾਵੇ।
ਹੂੰ ਵੀ ਡੁਪਲੀਕੇਟ ਨਾ ਮਿਲੇ, ਉਹੀ
ਹਾਂ, ਉਹ
ਸੱਤ।
ਕੰਮ ਫੇਰ ਹੋਗਾ।
ਕੰਮ ਹੋਇਆ ਇੱਧਰ।
ਆ ਮਿੱਟੀ ਵਾਲੀ ਜਗ੍ਹਾ ਦੇਖ ਲੈ, ਮਾੜੀ ਦੀ ਸਭ ਤੋਂ ਪਹਿਲਾਂ ਪੱਕੀ ਆ, ਦਿਖਦੀ ਜੁਦੀ ਉਹ ਆ ਪਝੱਤਰ ਆ ਬਾਈ।
ਹੂੰ ਹਾਂ, ਆ ਪਝੱਤਰ ਆ ਬਾਈ, ਪਝੱਤਰ ਤੇਰੀ ਇੱਕ ਨੰਬਰ ਆ ਓਏ।
ਆਹ ਚੀਜ਼ ਵਧੀਆ ਹੈ, ਇਹ ਖੜੀ ਇੱਕ ਸਾਰ।
ਹਾਂ
ਆ ਤਾਂ ਅੰਬ ਕਰਕੇ ਆ, ਇੱਧਰ ਨੂੰ ਆ ਤੂੰ।
ਲੈ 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 ਜਾ ਜਿੱਥੇ ਜਾਣਾ ਆ, ਤੇਰਾ ਤੇਰੇ ਕਿੰਨੀ ਖਰਚਾ ਹੈ।
ਹੂੰ
ਆ ਦੇਵਤਾ ਵੀ ਆ ਗਿਆ।
ਲੋ ਬਾਈ, ਚੂਹੇ ਨੇ ਵੀ ਖੱਡ ਪੱਟ ਲਈ ਕਹਿੰਦਾ।
ਚਲੋ ਸਗਨ ਹੋ ਗਏ
ਹੂੰ
ਦੇਖ ਤੇ ਵਿੱਚ ਵੜ ਕੇ ਮਾਸੜ ਦੇਖਦਾ ਤੂੰ।
ਵਿੱਚ ਸਾਬਣ
ਹੂੰ ਉਹ
ਮਾਸੜ ਦੇ।
ਦੀ ਕੀ ਦੇਣੀ ਪੈਣੀ
ਮੱਛੀਆਂ ਵੀ ਦਿਖਾਉਣੀ ਆਪਾਂ ਫੜਦੇ ਬਾਕੀ ਜਾਣੇ।
ਕਿੱਥੇ?
ਦੇਖ ਤਾਂ ਮਾਸੜ ਕਰੇ ਭਈਆ ਛੋਟਾ ਮਾਸੜ ਕਿਤੇ ਬਾਬੜ
ਲੈ ਯਾਰ, ਲੈ ਡੇਢ ਫੁੱਟ ਬੜਾ ਉੱਪਰ।
ਠੀਕ ਆ। ਹਾਂ
ਲੈ ਪੰਪ ਲੈ ਕੇ ਜੇ ਔਖਾ ਹੈ।
ਉਹ ਪੰਪ ਲਾ ਦੇ ਹੁਣ, ਇਹਦੇ ਥੱਲੇ ਤਾਂ ਹੀ ਜਾਣ ਲੱਗਿਆ ਹੈਗਾ।
ਮੈਂ ਸਪਰੇਅ ਤਾਂ ਕਰਨੀ ਇਹਦੇ ਪਰ, ਮੈਂ ਕਿਹਾ ਮਾੜੀ ਜਿਹੀ ਮੋੜ ਥੱਲੇ ਨੂੰ ਹੋ ਜਾਵੇ, ਡਾਊਨ ਹੋ ਜਾਵੇ।
ਮਾਸੜ ਇਹਦੇ ਕਹਿਣ ਦਾ ਮਤਲਬ ਆ ਜੇ ਗਿੱਲਾ ਹੋਵੇ
ਹੂੰ
ਹਾਂ
ਤੂੰ ਚਾਰ ਉਂਗਲ ਪਾ- ਗਿੱਠ ਥੱਲੇ ਨੂੰ ਹੋਰ ਜਾਵੇਂ।
ਚੱਲ ਵੀ ਯਾਰ, ਇੱਥੇ ਰਹਿ ਜਾਊਂਗਾ।
ਹਾਂ, ਖੁਸ਼।
ਹੁਣ ਕੁਛ ਜਣੀ ਵਾਧਾ ਵੀ ਥੋੜਾ ਜਿਹਾ,
ਜਾਣੀ ਇੰਨਾ ਵਧਣਾ ਨਹੀਂ ਚਾਹੀਦਾ ਬੀਜ, ਇਹ ਚੰਗਾ ਨਹੀਂ ਜਿਹੜਾ ਇੰਨਾ ਵਧਦਾ।
ਹਾਂ
ਵਾਧਾ ਥੋੜਾ ਜਿਹਾ।
ਆ ਆਹ ਜਿਹੜੀ ਆਹ ਚੀਜ਼ ਹੈ ਨਾ ਤੇਰੀ, ਆਹ ਦੇਖੀ ਝਾੜ ਦਿੰਦੀ ਨਾਲੇ
ਹੂੰ
ਹਾਂ
ਹੈ ਖੜੀ ਨਾ ਲੈ ਗੋਡੇ ਗੋਡੇ ਸਾਨੇ।
ਨਹੀਂ ਇਹ ਵੀ ਉਨੀ ਹੋਰ ਦਾ ਮਿੱਟੀ ਚੱਕੀ ਵੀ ਆ।
ਆਹੋ ਮਿੱਟੀ ਚੱਕੀ ਵੀ ਨਾ ਚਾਹੀਦੀ ਬੀਜ ਇੱਕਾਂ ਦਰਮਿਆਨਾ ਜਾ
ਲਓ ਬਾਈ।
ਹਾਂ
ਝਾੜ ਦਿੰਦਾ ਉਹ।
ਹੂੰ
ਇਹ ਪਿੱਛੇ ਤੇ ਆ ਕੇ ਵਗ ਗਿਆ। ਹਾਲ ਪੇ ਪੰਪ ਲਾ ਕੇ ਉਹਦੇ ਅੰਦਰ ਰੋਜ਼
ਮੰਡ ਮੰਡ ਮੰਡ।
ਖਾਲਪੁਰ ਭਾਈ ਕਹਿੰਦਾ ਪੰਪ ਲਾਉਣਾ, ਜੇ ਕਿਸੇ ਦਾ ਟਾਈਮ ਹੋਵੇ ਲਾ ਦਿਓ, ਦੱਸ ਦਿਓ ਉਹਨੂੰ।
ਦਾਦਿਓ ਬਾਈ ਜੇ ਕੋਈ ਵਿਹਲਾ ਹੋਇਆ।
ਕਹੀ ਲਾਉਣਾ, ਉਹ ਕਹੀ ਲਾਉਣਾ ਇਹ।
ਉਹ ਮੌਸਮ ਦਾ ਸਾਥ ਦੇਵੇ।
ਮੌਸਮ ਸਾਥ ਕਹੀ ਧੁੱਪਾਂ ਨਿਕਲੀ ਵੀ, ਸਵੇਰ ਦਾ ਮੀਂਹ ਨਹੀਂ ਪਿਆ ਹੈਗਾ ਵੀ ਲਾ ਜਾ, ਹੁਣ ਨੂੰ ਸੁੱਕ ਜਾਣਾ ਇਹ।
ਹਾਂ
ਆ ਹੁਣ ਡੋਲ ਵੀ ਤਾਂ ਘਮਾਉਣਾ ਸਾਨੂੰ ਪੰਪ ਹੁੰਦਾ, ਗੱਲ ਹੀ ਗੱਲ ਪੰਪ ਨਾਲ ਘੁੰਮ ਜਾਣਾ ਤੇ।
ਹਾਂ
ਦੋ ਤਰ੍ਹਾਂ ਤੇ ਦਾ ਇੰਨਾ ਫਰਕ ਆ ਵੀ ਇੱਕੋ ਦਿਨ ਦੀ ਲਵਾਈ ਆ।
ਅੱਛਾ ਤਿਹੱਤਰ ਪੱਕ ਚੱਲੀ ਆ ਨਾ।
ਇਹ ਪੱਕ ਚੱਲੀ ਹਾਂ ਇਹਦੇ।
ਆਹ ਤੇਰਾ ਬੀਜ ਮਿਲਾਵਟ ਜੀ, ਚੱਲ ਇੰਨਾ ਵੀ ਜਿਹੜਾ ਗੈਲ ਬੜਾ ਬੂਝਿਆ ਨਾ ਪੱਕੂ ਗੈਲ ਇਹ
ਹੂੰ
ਇਹਨੇ ਪਹਿਲਾਂ ਪੱਕ ਜਾਣਾ ਸਗੋਂ।
ਪੱਕ ਜਾਣਾ, ਵਧੀਆ ਦਾਣਾ ਪਿਆ ਉਹਦੇ ਚ ਵੀ।
ਹਾਂ ਉਹ ਮਾਸੜ ਕੰਮ ਖਰਾਬ ਕਰਦੇ ਆ।
ਯਾਰ ਆਪਾਂ ਨੂੰ ਕਹੀ ਜਾਂਦਾ ਮੇਰੇ ਵੀਹ ਤਰੀਕ ਤੇ ਪਹਿਲੀ ਤੋਂ ਬਾਅਦ ਆਉਣੇ ਆ, ਸਾਡੇ ਵਰਗੇ ਪੱਕੇ ਵੇ ਉਹੀ ਟੈਨਸ਼ਨ।
ਹਾਂ ਅਸੀਂ ਉਂਝੋ ਟੈਨਸ਼ਨ ਚੱਕੀ ਪਈ।
ਇਹ ਉੱਥੇ ਅੱਠ ਵਜੇ ਜਾ ਕੇ ਸਾਨੂੰ ਭੋਗ ਪੰਪ ਜੇ ਮਾਰਦਾ ਆਏ ਆਏ ਸਾਡੇ ਵਰਗੇ ਹੀ ਹੈ।
ਰਾਤ ਨੂੰ ਬਹੁਤ ਮਾਰਦਾ ਹੈ। ਰਾਤ ਨੂੰ ਬਹੁਤ ਚੱਲਦਾ ਕੰਮ।
ਹਾਂ ਇਹ ਪਤਾ ਕਹਿੰਦਾ ਵੀ ਹੁਣ ਅੱਠ ਵਜੇ ਵੀ ਇਹਨੇ ਕਿਹੜੇ ਦੇਖਣ ਜਾਣਾ ਗੱਲ
ਹਾਂ ਵੀ ਇਹਨਾਂ ਨੀਂਦ ਨਾ ਆਵੇ ਤੇਰੇ ਖਾਣੇ।
ਆਹ ਤਾਂ ਲੋਟ ਆ ਗਿਆ ਕੰਮ, ਮੈਨੂੰ ਪਤਾ।
ਉਹ ਬਹੁਤ ਸਾਡਾ ਦਾ ਟਾਈਮ ਲੈ ਜਾਣਾ ਬਹੁਤ ਗੱਤੀ ਆ।
ਉਹ ਆਇਆ ਜੱਗੇ ਸਾਡੀ ਵੀ ਇਹੀ ਜੂਆ ਬਾਈ, ਇਹੀ ਜੂਆ ਸਾਡੀ ਵੀ।
ਇਹੋ ਜੀ ਉਹ ਸਾਡੀ
ਆਹ ਤੇਰੀ ਅਸੀਂ ਮੰਨਦੇ ਗਾ ਟਾਈਮ ਲੈ ਲਓ।
ਆਹ ਤੇਰੀ ਨੇ ਟਾਈਮ ਬਚਾ ਲਾ ਲੈਣਾ ਜੇ ਇਹਨੇ ਪੰਜ ਛੇ ਤੇਰੀ ਕਰ ਦੇਣੀ।
ਇਹ ਤੇਰੀ ਅੱਧੋ ਅੱਧ ਬੀਜੀ ਵੀ ਹੈ।
ਜੱਗੇ
ਹੂੰ
ਉਹ ਤਾਂ ਤੇਰਾ ਕਿੱਧਰ ਨੂੰ ਬੀਜ ਘੁੰਮਿਆ ਹੋਇਆ ਛਿੱਟੇ।
ਆਹ ਸਾਰਾ ਤਿਹੱਤਰ ਆ, ਆ ਪਝੱਤਰ ਆ, ਇੱਥੇ ਪਝੱਤਰ ਖਤਮ ਹੋ ਗਿਆ, ਫਿਰ ਤਿਹੱਤਰ ਸ਼ੁਰੂ ਕਰਤਾ, ਫਿਰ ਤਿਹੱਤਰ ਵੀ ਖਤਮ ਹੋ ਗਿਆ, ਥੱਲੇ ਚੌਂਤੀ ਆ ਜਿਹੜੀ ਸਾਫ ਸਾਫ ਆ, ਬੀਜ ਘਟ
ਹਾਂ ਉਹ ਹਾਂ ਹਾਂ ਵਾਹ ਹੋ ਤੇਰੇ
ਖਿੱਚ ਰੱਖ।
ਗਿਆ ਦਾ।
ਅੱਛਾ
ਉਹ ਚੌਂਤੀ ਆ ਕਿੱਲਾ ਕੁ।
ਜਿਹੜਾ ਬਾਈ ਆਹ ਬੀਜ ਹੈ ਨਾ ਪਝੱਤਰ, ਬਹੁਤ ਔਖਾ ਜੱਗਿਆ ਲੱਤਾ ਬਈ।
ਹਾਂ
ਉਧਰ ਅਸੀਂ ਰੇਹ ਗੇਰਦੇ ਤੇ ਗੰਨੇ 'ਚ ਨਾ,
ਕਿੱਥੇ?
ਆਹ ਗੰਨੇ 'ਚ ਜਾਂ ਇਹਨੂੰ ਫੋਨ ਆਈ ਜਾਵੇ ਉਧਰ, ਸਾਡੇ ਗਰਮੀ ਨਾਲ ਬੱਸ ਕਰਾਈ, ਉਧਰ ਫੋਨ ਆਈ ਵੇ ਚੱਲ ਪੈਸੇ ਉਧਰ, ਚੱਲ ਪੈਸੇ ਇੱਧਰ, ਕਦੇ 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 ਘਾਟਾ ਕਦੇ ਵੱਧ ਹੈ।
ਹਾਂ ਹਾਂ ਫੋਨ ਪਰ। ਹੂੰ ਗੂਗਲ ਪੇ ਕਰੇ ਤੇ
ਹਾਂ ਬਾਪੂ ਤੂੰ ਕੀ ਮਰਨ ਲੱਗਿਆ ਇਹਦਾ ਬਾਪੂ ਕਰਕੇ ਉਹ ਤੂੰ ਕਹਿੰਦਾ ਚੁੱਪ ਕਰ ਜਾ, ਹੁਣ ਪੈਸੇ ਜਿੰਦੇ ਨਹੀਂ ਆਉਂਦੀ ਹੈ।
ਹਾਂ
ਫੋਨ 'ਤੇ ਬੰਦਾ ਗਿਆ ਵਾ ਤਾਂ ਕੋਈ ਉਹ
ਹਾਂ
ਅੱਛਾ
ਸਾਫ ਆ ਬੀਜ।
ਨਹੀਂ ਸਾਫ ਹੀ
ਬੀਜ ਤੇਰਾ ਇੱਕ ਨੰਬਰ ਹੈ। ਮੇਰਾ
ਉਹ ਬੂਟਾ ਦੇਖਿਆ ਉਹ ਬਾਕੀ
ਹੂੰ
ਮੇਰੇ ਵਾਲੇ ਮੰਗੋ ਜਿਹੜਾ ਮੇਰਾ ਤਿਹੱਤਰ ਹੋਇਆ ਜੀ ਸਾਫ ਆ।
ਆ ਮੇਰਾ ਤਿਹੱਤਰ ਸਾਫ ਨਹੀਂ।
ਤਿਹੱਤਰ ਬਾਈ ਊਂ ਦੇਖੋ ਤੁਸੀਂ, ਚਲੋ ਛੱਡ ਤੂੰ ਹੱਥ ਦੇ ਕਿੰਨੀ ਸੁਨੱਖੀ ਆ। ਕੁੜਕੁੜ ਤਾਂ ਆਉਣ ਲੱਗ ਗਈ ਅੱਗੇ ਫੇਰ।
ਹੂੰ
ਆ ਵੀ ਬੀਜ ਤੇਰਾ ਠੀਕ ਹੈ।
ਨੜ ਬਹੁਤ ਤਕੜਾ। ਥੱਲੇ ਦੇਖ ਡੰਡਿਆ ਵਾ ਗਿਰਨੇ ਗੁਰਨੇ ਦਾ ਕਸ਼ਟ।
ਹੂੰ, ਇਸ ਤਵੀਰ ਨੇ ਇਸ ਤਵੀਰ ਨੇ ਬੀਜੀ ਹੋਈ।
ਨਾੜ ਤਾਂ ਯਾਰ ਇੱਧਰ ਮੰਡ ਦੀ ਧਰਤੀ 'ਚ ਤਕੜਾ।
ਹੂੰ, ਇਸ ਤਵੀਰ ਨੇ ਬੀਜੀ ਹੋਈ ਦੀ ਪਿਛਲੀ ਵਾਰ ਬਹੁਤ ਵਧੀਆ ਤੀ ਇਹ।
ਸਾਡੇ ਜਿਹੜੇ ਜਿਹੜੇ ਜੱਗੇ ਨੇ ਬੂਝਾ ਮਾਰਿਆ ਉਹਨੇ, ਇਹੋ ਜਿਹੇ ਤਾਂ ਆਪਣੇ ਪਿੰਡ ਵੀ ਹੈਗਾ, ਪਰ ਜਿਹੜਾ ਉੱਥੇ ਹਸਵੀਰ ਦੇ ਦੇਖਿਆ ਮੈਂ, ਉਹ ਚੀਜ਼ ਕੁਝ ਹੋਰ ਹੈ।
ਹੂੰ। ਹੂੰ।
ਹੂੰ
ਉਹਨਾਂ ਕੋਈ ਧਰਤੀ ਦੇ ਫਰਕ ਹੈ, ਉਹਨਾਂ ਦੇ ਬੂਝਾ ਬਹੁਤ ਤਕੜਾ ਪੈਂਦਾ।
ਉਹ ਇਹ ਨਾ ਮਾਸੜ, ਚੱਕਰ ਪਤਾ ਕਿਆ ਹੁੰਦਾ ਹੈ ਮਾਸੜ, ਜਾਂ ਜੀਰੀ ਇੱਥੇ ਆ ਜਾਂਦੀ ਆ, ਬੂਝਾ ਆਟੋਮੈਟਿਕ ਛੋਟਾ ਹੋ ਜਾਂਦਾ
ਹਾਂ ਹੂੰ
ਹਾਂ,
ਹਨਾ।
ਜੱਗੇ ਆਹ ਕਿਆ ਚੀਜ਼ ਦੀ ਬਿਮਾਰੀ ਦਾ ਫਰਕ ਦਾ
ਪਹਿਲਾਂ ਮਾੜੀ ਜੀ ਪੈ ਗਈ ਸੀ ਕਿਸੇ ਕਿਸੇ ਬੁੱਝੇ ਨੂੰ, ਕਿਸੇ ਕਿਸੇ ਬੁੱਝੇ ਨੂੰ।
ਹੈਗੀ ਤੀ ਨਾ ਬਾਬੇ ਸਾਡੇ ਨਾਲ ਆ ਬਾਈ। ਫਿਰ ਅਸੀਂ ਕਹਿ ਸਕਦੇ ਕਿ ਆ ਦੇਖ ਹੁਣ ਮੌਸਮ ਘੜੀ 'ਚ ਖਰਾਬ ਹੋ ਜਾਂਦਾ, ਦੇਖਿਆ ਕਿੰਨੀ ਗਰਮੀ ਧੁੱਪਾਂ ਦੀ, ਇੱਕੇ ਰਸ ਮੌਸਮ ਬਦਲ ਗਿਆ, ਇੱਕ ਨੇ ਚਾਰ ਕਿਣੀਆਂ ਪੈ ਗਿਆ ਬੰਦਾ ਬਿਮਾਰ ਹੈ।
ਉਹ ਆਹੀ ਤਾਂ ਚੀਜ਼ ਆ, ਆ ਦੇਖ ਆ ਗਿਆ ਬੱਦਲ ਜਿਹਾ ਆ ਗਿਆ।
ਜਾਪਾ ਤੋਰੇ ਤੇ ਪੂਰੀ ਧੁੱਪ ਤੀ।
ਹੂੰ
ਹਾਂ, ਬਾਕੀ ਸਾਡੀ ਟੀਮ ਵੀ ਤੇ ਬਾਈ ਦਲਵੀਰ ਢਿੱਲਾ ਅੱਜ ਵੀ ਅੱਜ ਤਾਂ ਹੀ ਕੈਮਰੇ ਮੂਹਰੇ ਨਹੀਂ ਆਉਂਦਾ ਹੈਗਾ। ਅੱਜ ਹਾਲਤ ਦੀ ਥੋੜੀ ਜਿਹੀ ਵਿਗੜੀ ਵੀ ਹੈ, ਜਿਹੜੇ ਹੁਣ ਲੋਕਾਂ ਦੇ ਟੀਕਾ ਜਾ ਕੇ ਆਹਦਾ ਫਿਰ ਅੱਗੇ ਨਹੀਂ ਹੋਣੇ ਗਏ ਆ।
ਖਸਤਾ। ਹੂੰ।
ਮੈਂ ਕਹਿੰਦਾ ਪਰ ਆਓ ਵੱਢੋ ਜੀ ਤੇਰੇ ਗਏ ਨਾ, ਆਓ ਬੜੀ ਕਾਲੀ
ਹੂੰ ਫਿਰ ਹਾਂ ਹਾਂ, ਉਹ ਪਹਿਲਾਂ ਵੱਢ ਲੈਣੇ ਨੇ।
ਦੇਖੀ ਕਿਆ ਲੱਭਦਾ।
ਇਹ ਕਿਆ ਲੱਭ ਗਿਆ?
ਗਿਰ ਗਿਆ ਤਾਂ ਇੱਥੇ ਜਾਨਵਰ ਤਾਂ,
ਕਿਤੇ
ਅੱਛਾ,
ਉਹਦੇ ਜਾਨਵਰ ਦਾ ਖੱਡ 'ਚ ਵੜ ਗਿਆ ਜਾ ਕੇ, ਲੈ ਗਿਆ ਉੱਥੇ ਤੇ ਭੱਜਿਆ ਦਾ।
ਲੈ ਦੇਖਣ ਲੱਗਿਆ ਤਾਂ ਕੁਛ
ਤੇ ਹੱਥ ਨਾਲ ਫੜ ਲੈ।
ਉਹ ਨਹੀਂ ਨਹੀਂ, ਉਹੀ ਤਾਂ ਉੱਥੇ ਤੇ ਭੱਜਿਆ ਦਾ, ਮੈਂ ਦਿਖਾਏ ਦਵਾਂ
ਲੈ
ਮੈਂ ਕਿਹਾ ਹੱਥ ਨਾਲ ਫੜ ਲੱਗਿਆ ਤਾ।
ਭੱਜਿਆ ਬੰਬਲ ਗਿਆ ਦਾ।
ਬੰਦ ਹੋ ਗਿਆ ਭਾਈ ਮਾਸੜ, ਪਰ ਗੱਲ ਘੁਮਾ ਗਿਆ, ਗਿਰੇ ਤੇ ਗੱਲ ਘੁਮਾ ਗਿਆ, ਗਿਰੇ ਤੇ ਕਹਿੰਦਾ ਚੱਲ
ਉਹ ਨਹੀਂ ਗੱਲ ਨਹੀਂ ਕਮਾਈ ਹੈਗੀ। ਉਹ ਉੱਥੇ ਦੇ ਮਹਾ ਕਦੇ ਇੱਥੇ ਲੋਕ ਗਿਆ ਵੀ ਤੁਹਾਨੂੰ ਦਿਖਾਵਾਂ ਵੀ ਇਹ
ਨਾ
ਉਹ ਠੀਕ ਆ।
ਚੀਜ਼ ਤੇ।
ਨਾ ਅਸੀਂ ਦੇਖਣਾ ਨਹੀਂ ਬਾਈ, ਤੂੰ ਰਹਿਣ ਦੇ, ਗਿਰਨਾ ਸੀ ਨਹੀਂ ਦੇਖਣਾ।
ਹਾਂ, ਜਦ ਜਾਣਾ ਨਾ ਉਧਰ ਨੂੰ ਇਹ ਡੰਡਾ ਲੈ ਕੇ ਤੁਰਿਆ ਕਰੋ ਕੋਲ, ਮੈਂ ਤਾਂ ਕਹਿਣ ਲੱਗਿਆ ਤੈਨੂੰ ਵੀ ਆ ਦੇਖ ਜਾਨਵਰ ਫਿਰਦਾ।
ਹੂੰ। ਜਾਨਵਰ ਤਾਂ ਜੀ ਦੇਖਿਆ ਨਹੀਂ।
ਨਹੀਂ ਮਾੜੀ ਹੋਊਗੀ ਨਾ, ਦਾਣਾ ਜ਼ਿਆਦਾ ਹੁੰਦਾ।
ਹਾਂ,
ਹਾਂ, ਦਾਣਾ ਵੱਧ ਹੁੰਦਾ, ਦਾਣਾ ਵੀ ਨਿੱਗਰ ਹੋਊਗਾ ਉਹ,
ਹੂੰ, ਹਵਾ ਲੱਗਦੀ ਹੈ ਨਾ,
ਠੋਸ।
ਹਵਾ ਲੱਗਦੀ ਹੈ, ਦਾਣਾ ਨਿੱਗਰ ਹੋਊਗਾ ਯਾਰ।
ਮਿੱਟੀ ਨੇ ਜਾਨ ਕੱਢੀ ਵੀ ਦੀ ਆਖੇ ਦੀ।
ਹੁਣ ਆਖਦੇ ਇਹਦਾ ਲੱਖ ਲੱਖ ਹੈ, ਉਹ ਇੱਥੇ ਇੱਥੇ
ਹਾਂ, ਫਰਕ
ਹੂੰ
ਫਰਕ ਹੈ।
ਇਹ ਆ।
ਹੁਣ ਇਹ ਕਦ ਪੱਕਣਾ ਆਹ ਇੱਥੇ ਬੂਝਾ ਦਾ ਮਾੜਾ ਨਹੀਂ ਹੈਗਾ, ਬਹੁਤ ਤਗੜਾ ਮਾਰਿਆ।
ਹੂੰ। ਬਾਕੀ
ਪਰ ਆਹ ਚੀਜ਼ ਵਧੀਆ ਜਿਹੜੀ ਇੱਕ ਸਾਰ ਪੱਕਣੀ ਹੈ, ਜਿਹੜੀ ਹੁਣ ਇਹ ਹੈ ਵੀ ਹਲੇ ਨਿਸਰਦੀ ਹੈ, ਕੋਈ ਕੋਈ ਪੱਕੀ ਖੜੀ ਹੈ, ਉਹ ਥੋੜਾ ਜਿਹਾ ਕੰਮ ਖਰਾਬ ਕਰਦੀ ਹੈ।
ਹਾਂ, ਉਹ ਥੋੜਾ ਜਿਹਾ ਕੰਮ ਹੋਊਗਾ। ਆ ਅੰਬ ਤੇ ਜੱਗੇ ਨੂੰ ਕਰਨਾ ਪੈਣਾ ਕੁਛ।
ਆਖਦਾ ਯਾਰ ਜੱਗੇ ਜੱਗੇ ਯਾਰ ਕਹਿੰਦਾ ਤਾਂ ਵੀ ਨਵੇੜਨਾ ਕੰਮ ਇਹ,
ਤਾਲਾ।
ਉਹ ਜਦ ਫੇਰ ਮਹਾ
ਤਾਰਾਂ ਵਿੱਚ ਵਧੀਆ ਵਾ, ਕਿੱਦਾਂ ਚੱਲੀ ਜਾਂਦੀ ਪਤਾ ਨਹੀਂ। ਦੇਖ ਲੈ
ਕਾਹਨੂੰ ਫਲ ਵਾਲੀ ਚੀਜ਼ ਵੱਢਣੀ, ਫੇਰ ਮਨ ਜਾ ਮੁੜ ਜਾਂਦਾ ਵੀ ਕਿਤੇ ਨੂੰ ਬਿਜਲੀ ਵਾਲੇ
ਚੱਲ ਤੇ ਤੇਰੀ ਵੀ ਗੱਲ ਅਸੀਂ ਸਮਝ ਗਏ।
ਤਾਰ ਤਾਂ ਦੋ ਹੋਰ ਨਹੀਂ ਕਿਤੇ ਵਧੀਆ ਕਰ ਦੋ।
ਬਾਕੀ ਬਾਈ ਉਧਰ ਸ਼ਿਕਾਰ ਚੱਲਦਾ, ਮਛਲੀ ਸ਼ਿਕਾਰ।
ਮਛਲੀ।
ਅੱਛਾ ਉੱਥੇ ਹੈ
ਇਹ ਡਰੇਨ ਆ ਨਾ ਜੱਗੇ, ਡਰੇਨ ਆ ਇਹ।
ਹਾਂ,
ਆਹ ਡਰੇਨ ਦਾ ਕੰਮ, ਇਹ ਵੀ ਕੰਮ ਵਧੀਆ ਜੇ ਪਾਣੀ ਫਾਲਤੂ ਡਰੇਨ ਵੱਢਦੇ ਦਰਿਆ ਨੂੰ ਹੋਰ ਸਿੱਧਾ ਇਹ ਨਿਕਲਦਾ, ਜਗ੍ਹਾ ਤਾਂ ਹੈਗੀ ਪਾਣੀ ਕੱਢਣ ਨੂੰ ਬਦਤੀ ਉਰੇ।
ਹਾਂ ਹਾਂ।
ਆਹ ਦੇਖ ਮਾਸਟਰ ਕਵੇਰੀ ਦਾ ਕਿਆ ਕਰਾਂ।
ਆਹ ਤਾਂ ਯਾਰ ਕਵੇਰੀ ਦਿਖਦੀ ਹੈ।
ਥੱਲੇ ਤੇ ਦੇਖ, ਦੇਖੀ ਮਾੜਾ ਜਿਹਾ।
ਹੈਂ ਕੀ ਹੋ ਗਿਆ?
ਗੱਦੀ ਤੇੜੇ ਨਹੀਂ ਪੜੀ, ਕੱਦੂਏ ਪਿਆ ਦੇਖ ਥੱਲੇ, ਆਉ ਲੈ ਕੱਦੂਏ ਪਿਆ, ਕੱਦੂਏ ਕਰਿਆ, ਪਾਣੀ ਨਹੀਂ ਸੁਕਾਇਆ ਬੰਦੇ ਨੇ,
ਹਾਂ, ਪਾਣੀ ਖੜਾ ਹਲੇ,
ਅੱਛਾ।
ਕੱਦੂਏ ਪਿਆ। ਤੇੜ ਪੱਟਣੀ ਜ਼ਰੂਰੀ ਆ।
ਪਰ ਹੈ ਦੇਖ ਰੂਹ ਖੁਸ਼ ਹੁੰਦੀ ਦੇਖ ਕੇ ਪੂਰੀ ਵਧੀਆ।
ਹੂੰ।
ਹਾਂ, ਉਹ ਕਦੇ ਕਿ
ਬਾਕੀ ਸਮਾਂ ਦੱਸੋ।
ਸਾਰੇ ਸਮੇਂ ਦਾ ਬਜਟ ਕਈ ਕੀਤੇ ਕਿ ਹੌਲੇ ਹੁੰਦੇ ਆ।
ਕੋਈ ਦਿਖਾਵੇ ਹੁੰਨੇ ਆ, ਕੋਈ ਗੁਪਤੀ ਹੁੰਦਾ ਪੂਜਾ।
ਹਾਂ,
ਦਿਖਾਉਣੇ ਵਾਲੇ ਦੰਦ ਹੋਰ ਹੁੰਨੇ ਆ।
ਹਾਂ,
ਆ ਪੂਛਾ ਦੀ ਦੇਖ ਲਾ, ਦਿਖਦੀ ਹੋਣੀ ਦੀ।
ਉਹ ਹੌਸਲਾ ਤਾਂ ਰੱਖਣਾ ਹੀ ਪੈਣਾ, ਮਨ ਨੂੰ ਦਿਲਾਸਾ ਦੇਣਾ ਹੀ ਪੈਣਾ।
ਬਿਲਕੁਲ ਬਿਲਕੁਲ।
ਇਹ ਕਹਾਵਤਾਂ ਤਾਂ ਹੀ ਆ ਵੀ ਹੌਸਲਾ ਜੇ ਬੰਦਾ ਰੱਖਦਾ।
ਹਾਂਜੀ ਹਾਂਜੀ ਜ਼ਰੂਰ।
ਹਾਂ, ਹੁਣ ਆਹ ਬੀਜ ਰੱਖਣੇ ਵਾਲਾ ਕੰਮ ਨਹੀਂ ਦਾ ਨਹੀਂ ਤਾਂ ਤੁਸੀਂ ਕਿੰਨੇ ਬੂਝੇ ਬੜੇ ਆ।
ਹੂੰ
ਇਹ ਵੀ ਫਿਰ ਨੂੰ ਮਿੱਟੀ ਚੱਕ ਕੋਈ ਵੀ ਤੇ ਆਸ ਨਹੀਂ ਸੀ, ਫਿਰ ਵੀ ਧਰਤੀ 'ਚ ਜਾਨ ਆ, ਝੱਲ ਗਈ।
ਚੱਲ ਗਈ ਚੱਲ ਗਈ। ਚੱਲ ਬੈਠ ਮਾਸੜ। ਚਲੋ ਠੀਕ ਹੈ, ਦਿਖਾਉਣੇ ਤੁਹਾਨੂੰ ਹੋਰ ਬਾਈ ਅੱਗੇ ਦੇ
ਅੱਜ ਕੀ ਤੱਕੀ ਗਿਆ ਸਾਰੇ ਕੱਪੇ ਕਰਿਆ ਉਹ ਬੜੀਆ ਦੇ ਨਾਲ ਤੱਕੀ ਨਾਲ।
ਬਿਮਾਰੀ ਕਹਿੰਦਾ ਮੈਂ
ਆਹੀ ਪੀਲਾ ਪੀਲਾ ਜਾਏ।
ਹਾਂ, ਬਿਮਾਰੀ ਉਹ ਸੁੱਕੇ
ਆ ਗਈ ਬਾਈ
ਆ ਪਹਿਲਾਂ ਤੇ ਆ ਗਈ, ਪਹਿਲਾਂ ਤੇ ਉਹ ਬਿਮਾਰੀ ਹੈ।
ਆ ਮਾਸੜ ਦੇਖ, ਕਹਿੰਦੇ ਬਈ ਘਰ ਦਾ ਵੀ ਨਹੀਂ ਸੀਗਾ।
ਹਾਂ, ਕਰਦਾ ਸੰਭੀ ਹੈ।
ਹਾਂ, ਯਾਰ
ਆਹ ਦੇਖੋ, ਬਿੰਦਰ ਦੀ ਬਿਮਾਰੀ ਹੈ ਜਿਹੜੀ
ਉਹ ਦੇ ਬਾਈ ਪੀਲੀ।
ਉਹ ਵੱਧਦੀ ਜਾਂਦੀ ਹੈ, ਯਾਨੀ ਰੰਗ 'ਚ ਵੱਧ ਗਈ, ਉਹ ਨਹੀਂ ਵਧੀਆ। ਆਹ ਬੀਜ ਹੈ ਨਾ।
ਆਮਨੇ ਨਾਲ ਦੀ
ਅੱਛਾ ਉਹ ਬਾਈ ਫੇਰ ਨਹੀਂ ਤਾਂ
ਅੱਛਾ, ਉਹ ਹੈ ਬਰਾ ਉਹ ਭਾਈ ਨੂੰ ਬੜਾ ਕਹਿੰਦਾ।
ਉਹ ਤਾਂ ਆਈ ਨਹੀਂ ਕਿ ਵੀ ਚੱਲ ਵਧੀਆ ਹੈ। ਆ ਆ ਦੇਖ ਤਾਂ ਬਾਈ
ਹਾਂ, ਤੇ ਟਾਈਮ ਟਾਈਮ ਪਰ ਦਿਨ ਚੱਲ ਵੀ ਫਰਕ ਪੈ ਗਿਆ।
ਆ ਜਮੀ ਜਮੀ ਪਈ ਆ ਛੱਬੀ ਦਾ ਮੈਨੂੰ ਕੀਤੀ। ਹਾਂ ਆ ਗਈ ਬਾਈ ਉਹ ਟ੍ਰੇਨ।
ਹਾਂ, ਮਸਲੀ ਨਾ ਆਪ ਖਿੱਚ ਲਈ ਨਾਲੇ ਐਡੇ ਜਵਾਨ ਆਏ ਆ।
ਇਹ ਸਾਲੇ ਕਰਦੇ ਨੇ ਭਈਆ ਨਿਆਣੇ ਆਪਣੇ ਬੱਚੇ ਫੜਦੇ ਬਸ ਆਹੀ ਬਣਨਾ ਹੁਣ
ਇਹ ਅਠਾਰਾਂ ਹੈ,
ਆ ਦੇ ਬਾਈ।
ਹਾਂ ਬਾਈ ਚ ਵੀ ਰੇ ਫੱਟ ਹੋਏ ਚਲੋ ਖੜਾ ਹੈ।
ਆਹ ਪਚਾਨਵੇਂ ਪੰਜਾਹ ਮਿੰਟ।
ਕਿਹੜਾ
ਆ ਆ ਗਏ ਦਾਦਾ ਜੱਗੇ ਦਾ ਵੀ ਐਵੇਂ ਪਚਾਨਵੇਂ ਆ।
ਇਹ ਪਚਾਨਵੇਂ ਉਹਦੇ ਨਾਲ ਤੇ ਹਲਕਾ ਲੱਗਦਾ।
ਨਹੀਂ
ਹਾਂ, ਗੰਨਾ
ਗੰਨਾ ਭਰਾ
ਗੰਨਾ ਭਾਰਾ ਹੈ ਹੁਣ ਅਠਾਰਾਂ ਕਿਹੜੇ ਮਸਲੇ ਬਹੁਤਾ ਬੁੱਝਾ ਕਰਦਾ।
ਭਾਰਾ ਹੋ ਲੱਗਦਾ ਫਿਰ ਇਹ। ਗੰਨਾ ਤੇਰਾ ਇਹਦੇ ਕਿ ਸਿੱਧਾ ਰਹਿ ਗਿਆ ਹਨਾ, ਜੰਮਿਆ ਘੱਟ ਹੈ ਥੋੜਾ ਪਹਿਲਾਂ
ਇਹ ਜੰਮਿਆ ਘੱਟ
ਆ ਦੇ ਇੱਕ ਇੱਕ ਮੇੜਾ ਤਾਂ ਰਾਹੀ ਖਤਮ ਹੋਇਆ ਹੋਇਆ।
ਗੰਨਾ, ਜੰਮਿਆ ਘੱਟ ਆ, ਪਤਾ ਨਹੀਂ ਕਿਆ ਚੱਕਰ ਹੈ, ਬੀਜ ਨਾ
ਹੂੰ
ਦੂਰ ਗੰਨੇ ਦਾ ਫਰਕ ਹੈ।
ਗੰਨਾ ਮੋਟਾ
ਗੰਨਾ ਦੇ ਤਾਂ ਬਾਂਸ ਵਰਗਾ ਪਿਆ ਆ। ਇੱਧਰਲਾ ਮਾਸੜ
ਪਚਾਸੀ ਵਸਣਾ ਆ ਗਿਆ।
ਹੈ
ਮਾਸੜਾ ਦਾ ਗਿੱਠ ਦੇ ਉੱਪਰ ਆ ਪੂਰੀ ਇੱਧਰਲੀ।
ਨਹੀਂ, ਮੋਟਾ
ਵਾਹ, ਗੰਨਾ ਕਿਆ ਚੀਜ਼ ਹੈ ਇਹ? ਵਾਹ ਹੋਦਰ ਦਲਵੀਰ ਯਾਰ ਉਰੇ ਆ,
ਵਜਨ ਦਊਗਾ, ਸੱਪ ਕੱਢੂਗੇ ਕੋਈ।
ਕੱਪ ਕੱਢਣੇ ਆ। ਲੈ ਗੰਨਾ ਕੋਈ ਉਹ ਨਹੀਂ ਹੈਗਾ।
ਆਹੋ ਜੋ ਹੈ ਮੋਟਾ
ਹਾਂ, ਨਹੀਂ ਤਾਂ ਚੂਪ ਕੇ ਮੈਂ ਮਿੱਠਾ ਵੀ ਦੱਸ ਦਿੰਦਾ, ਪਰ ਹੈ ਹੁਣ ਜੱਗਾ ਕੋਲ ਖੜਾ।
ਤਾਂ ਕਿਆ ਹੋ ਗਿਆ?
ਨਾਲ ਦੁਪਹਿਰੇ ਤੇ ਪਹਿਲਾਂ ਪੱਟਾ ਨਹੀਂ ਦੇਣਾ ਤੈਨੂੰ।
ਕਹਿੰਦਾ ਦੁਸਹਿਰੇ ਦੇ ਪਹਿਲਾਂ ਨਹੀਂ ਪੱਟਣ ਦੇਣਾ, ਅਸੀਂ ਤਾਂ ਭਾਦੋ ਦੇ ਪਹਿਲਾਂ ਚੂਪ ਲੈਂਦੇ ਗੰਨਾ।
ਹਾਂ ਅਸੀਂ ਤਾਂ ਉਹਦੇ ਨਾਲ ਰਸ ਵੀ ਲਿਆ।
ਹੈਂ, ਲੈ ਆਈ ਆਈ ਮੜਾ ਜਾ ਹੁਣ। ਲੈ ਵੈਸੇ ਜੇ ਸਿੱਧਾ ਬਾਈ ਸ਼ਾਨਦਾਰ ਚੀਜ਼ ਹੈ,
ਸ਼ਾਨਦਾਰ ਚੀਜ਼ ਆ।
ਹੂੰ
ਹੈਗੀ ਆ ਜਾਨ। ਲੈ ਗਾਹਾਂ ਤੇ ਗਾਹਾਂ ਦੇਖਣ ਦੀ ਉਹ ਕਰਦੀ ਆ।
ਜਿਹੜਾ ਆਏ ਨਹੀਂ ਹੈ ਬਾਈ ਕੋਈ ਤੁਹਾਨੂੰ ਸਪੈਸ਼ਲ ਦਿਖਾਇਆ।
ਹਾਂ,
ਸਾਰੇ ਹੀ
ਹਾਂ
ਇਹ ਪਚਾਨਵੇਂ ਬਾਈ ਹੈਗੀ ਚੀਜ਼ ਕੋਈ।
ਹੂੰ
ਗੰਨਾ ਸਾਰਾ ਹੀ ਠੀਕ ਹੈ ਜੀ ਸਿੱਧੇ ਕਰਕੇ।
ਯੂਰੀਆ ਨਾ ਪਾ ਦਈਏ ਇੱਕ ਹੋਰ ਖੜਾ ਹੀ ਹੁਣ ਤਾਂ।
ਹੈ ਯੂਰੀਆ ਹੁਣ ਚੱਕ ਲੈਣਾ, ਯੂਰੀਆ ਪਵਾ ਦਿੰਦੇ।
ਹੁਣ ਤੇ ਯਾਰ ਆ ਉੱਥੇ ਗੇਨਾ ਸਕਾਲਾ ਤੈਨੂੰ ਯਾਰ, ਯੂਰੀਆ ਦਾ ਗੇਨਾ ਸਕਾਲਾ ਗੰਨੇ ਚ।
ਹਾਂ, ਮੈਂ ਕਹਿੰਦਾ ਖੜਾ ਰਹੇ ਇੰਨਾ ਕੇ ਬਹੁਤ ਆ, ਗਿਰੇ ਨਾ
ਨਹੀਂ ਗਿਰਦਾ,
ਮੈਂ ਫਿਰ ਰਹਿਣ ਦੇ।
ਕੰਮ ਕਰੂਗਾ।
ਉਹ ਜੱਗੇ ਜੂਰੀ ਨੇ ਧਰਤੀ ਬੋਲੀ ਕਰਨੀ ਆ।
ਗਿਰਦਾ ਨਹੀਂ ਹੈਗਾ, ਗਿਰਦਾ ਨਹੀਂ ਹੈਗਾ।
ਕਿਆ ਮਾ ਚੜਾ ਦੋਗੀ ਤੇਰੀ ਹਵਾ ਮੂਰੇ ਗਿਆ ਏ,
ਉਹ ਆਗ ਨਹੀਂ ਬਾਈ ਲਾਏ ਹੁਣ, ਇਹ ਆਗ ਨਾਲ ਕੰਮ ਨਹੀਂ ਨਾ ਕਰਨਾ ਹੈਗਾ। ਆ ਕਿਆ ਆ ਗਿਆ,
ਟੁੱਟ ਜਾਣਾ ਇਹਨੇ।
ਆਗ ਬਈ ਇਹ ਘੱਟ ਜਾਂਦੇ ਆ।
ਇਹਨੇ ਖੁੱਲ ਜਾਣਾ। ਠੀਕ ਆ ਬਾਈ, ਗੰਨੇ ਕਹਿੰਦੇ ਦਾ ਕੰਮ ਠੀਕ ਹੈ, ਤੇਰੀ ਜੀਰੀ ਵਧੀਆ, ਸਮਝਿਆ?
ਹੂੰ ਹੂੰ
ਚਲੋ ਆ ਪਝੱਤਰ ਦਿੱਤਾ
ਹਾਂ,
ਆਏ ਨੂੰ ਚੱਲਦਾ ਪਝੱਤਰ
ਕਿਆ ਹੈ? ਪਝੱਤਰ ਗਿਆ ਜੀ ਜੀ।
ਜੀ। ਹਾਂ ਜੀ,
ਅੱਛਾ, ਇੱਥੇ ਕਿੰਨੀ ਉਹਦਾ ਕਿੱਲਾ ਕੁ ਰਹਿ ਗਿਆ ਹੁਣ?
ਅਬ ਕਿੱਧਰ ਨੂੰ ਰਾ?
ਫੇਰ ਵੀ
ਠੀਕ ਜੀ ਗਿਆ।
ਲੋ ਬਾਈ, ਗੰਨੇ ਚ ਨਹੀਂ ਤੁਰਨਾ ਔਖਾ ਹੁੰਦਾ। ਹਾਂ ਮਾਸੜ,
ਜੇ ਕਿਤੇ ਆ ਪੱਤੀ ਤਾਰ ਦੇਵੇ ਨਾ, ਯੂਪੀ ਵਾਲੇ ਤਾਰਦੇ ਆ
ਹਾਂ ਮੈਂ ਦੇਖੀ ਆ ਵੀਡੀਓ।
ਹੈਨਾ, ਕੀੜੀਆਂ ਕੁੜੀਆਂ ਨਹੀਂ ਆਉਂਦੀਆਂ। ਆਹ ਤਿਆਰ ਸਾਫ
ਉਹ ਬਾਈ ਕਹਿੰਦਾ ਸਿਆੜ ਸਾਹਿਬ ਉਹ ਚਾਰ ਹੁਣ ਤਾਂ ਸੱਤ ਨਜ਼ਰ ਲਾਉਣੀ ਐ।
ਨਾ ਮੈਂ ਤਾਂ ਪੱਤੀ ਤਾਰਨ
ਐ ਬਾਈ ਪੂਰੀਆਂ ਹੀ ਦਿਖਾਈ ਜਾਂਦਾ ਸਾਨੂੰ ਮੁੜ ਮੁੜ ਕੇ।
ਹਾਂ, ਮੰਡ ਦੀ ਧਰਤੀ ਚੂਮੀ ਮਾਸੜ ਕੱਖ।
ਇਹ ਇਹ ਕਿਹੜਾ ਪਚਾਨਵੇਂ ਹੈ?
ਹਰਿਆਈ ਲੱਗੀ ਵੀ
ਹਾਂ, ਆਹ ਬਾਈ ਰੇ ਚੜਾ ਸਾਰਿਆਂ ਨੇ
ਆ ਦੇਖੋ ਬਾਈ, ਆ ਦੇ
ਹੋ ਗਿਆ ਹੋ ਗਿਆ ਉਹ ਦੇਖ
ਹੈ। ਉਹ ਸਾਰੇ ਚਿੱਟਾ ਕਰਿਆ ਬਦਰ। ਲੈ
ਲੈ,
ਆ ਗਿਆ ਨੂੰ ਆ
ਲੈ
ਆ ਦੇਖ ਲੋ, ਇਹਦਾ ਮੋਮੀ ਕਾਗਜ਼ ਵਿਛਾਇਆ ਪਿਆ।
ਲੈ,
ਲੈ
ਸਾਲੇ ਕਹਿੰਦੇ ਹੋਰ
ਅਰੇ ਕਹਿੰਦਾ ਹੋਰ ਪਾਉਣਾ ਰੇ। ਲੈ
ਲੈ ਜੱਗੇ, ਹਾਂ ਕਾਗਜ਼ ਤਾਂ ਨਹੀਂ ਵਿਛਾਇਆ ਹੋਇਆ ਗੰਨੇ 'ਚ।
ਬਾਜੀ ਵਾਹ।
ਬਾਈ, ਮਿਹਨਤ ਦਾ ਮੁੱਲ ਹੈਗਾ, ਦਿਖਦੀ ਜੀ ਹੈ ਨਾ।
ਹੂੰ ਹੂੰ
ਮੈਂ ਇਹਨਾਂ ਨੂੰ ਕਿਹਾ, ਮੈਂ ਤੁਸੀਂ ਇੰਨਾ ਰੇ ਬਿਨਾਂ ਮਤਲਬ ਦੇ। ਮਹਾ ਆਖ ਗਿਆ, ਕਹਿੰਦਾ ਨਾਂ ਵੀ ਨਹੀਂ ਪਤਾ ਚੀਜ਼ ਦਾ।
ਹੂੰ
ਹਾਂ, ਇਹ ਕਹਿੰਦਾ ਬੂਟੀ ਹੈ ਕੋਈ, ਵਿੱਚੇ ਡੱਕੇ ਟਕੌਲੇ ਚ ਖਾਸੇ ਨਿੱਕਰ ਸੁੱਕਰ ਇਕੱਠਾ ਕਰਿਆ, ਪਤਾ ਨਹੀਂ ਕਿਆ।
ਹੂੰ
ਕਹਿੰਦਾ ਇਹ ਵੀ ਸਮਾਨ ਹੈ ਕੋਈ, ਦੱਸਦੇ ਨਹੀਂ ਪਰ ਸਾਨੂੰ।
ਚੱਲ ਕੋਈ ਨਹੀਂ, ਆ ਦੇਖ ਤਾਂ ਸਹੀ।
ਅਸਲ ਵਿੱਚ ਨਾ ਫਰਕ ਪੰਡਤ ਦਾ ਹੈ, ਕਰਕੇ ਲਿਆਉਂਦੇ ਘਰ ਤੇ ਸਮਾਨ ਜਿਹੜਾ ਪਾਉਣਾ ਆਉਂਦੇ।
ਹੂੰ ਹੂੰ
ਇਹ ਤਾਂ ਗੁਰ ਸਿੱਖਣਾ ਪੈਣਾ ਕਹਿ
ਸਾਨੂੰ ਵੀ ਸਿਖਾ ਦੇ, ਮੇਰੇ ਤਾਂ ਬੇਲ ਬਹੁਤ ਆ ਗੰਨੇ 'ਚ, ਪਰ ਇਹਨਾਂ ਦੇ ਵੀ ਤਾਂ ਹੈਗੀ ਉਹ।
ਗੁਰ, ਫੇਰ ਗੁਰ ਸਿੱਖ ਹੀ ਤੇ ਕਰ ਰਿਹਾ ਕਿ ਮਾੜਾ ਮੋਟਾ। ਉਹ ਆਹੀ ਹੈ ਜੱਗੇ ਆ ਵੀ ਭਾਈ ਪਝੱਤਰ ਹੈ ਜੀ, ਪਝੱਤਰ ਜ਼ੀਰੋ ਇੱਕ।
ਹੂੰ
ਉਹ ਛੇ ਵੀਘੇ ਇਹ ਆਏ ਨੂੰ ਜੱਗੇ, ਉਹ ਖੰਭੇ ਵਾਲਾ ਫਿਰ ਛੇ ਵੀਘੇ ਕਾਹਨੂੰ ਹੈ, ਉਹੀ ਮਰ ਜਾਂਦਾ। ਢਾਈ ਕਿੱਲੇ ਹੋਣੇ ਆ।
ਹਾਂ
ਲੈ ਗਿਆ, ਸਾਨੂੰ ਪਤਾ ਨਹੀਂ, ਅਸੀਂ ਆਏ ਸਾਲ ਤਾਂ ਉਰੇ ਕੰਮ ਕਰਕੇ ਜਾਂਦੇ ਸੀ।
ਨਾ
ਆਹ ਕਿੰਨਾ ਮੈਂ ਕੀ ਲਾਇਆ, ਉਹਨੇ ਆਪ ਲਾਇਆ।
ਨਹੀਂ ਆਹ ਉਹ ਆਹ ਟੀਨਾ ਛੱਡ ਦੇ, ਕੱਢ ਦੇ ਆਹ ਕਿਤੇ ਥੋੜੀ ਲੰਬਾਈ ਆ।
ਆਹ ਲੰਬਾਈ ਉਹ ਖੰਭੇ ਤੱਕ ਹੈ ਬਾਈ, ਜਿਹੜਾ ਉਹ ਖੜਾ ਉੱਥੇ ਤੇ
ਲੈ
ਇੱਕ ਕੋਲ ਆਉਣੇ ਆ।
ਆਏ ਮੁੜ ਕੇ ਆਏ ਉਹ ਜਿੱਥੇ ਕਿੱਥੇ
ਇੱਕ ਆਹ ਖੱਤੀ
ਢਾਈ ਕਿੱਲੇ ਰੋਣਾ ਉਹ।
ਕਿਹੜੀ ਖੱਤੀ? ਆਹ ਖੱਤੀ ਹੈ ਫੇਰ ਲੈ ਕਿੰਨੀ ਜਗ੍ਹਾ ਇਹ?
ਸਾਡੇ ਵੀ
ਲੈ
ਹਟ ਜਾ ਹਟ ਜਾ ਹਟ ਜਾ।
ਆਹ ਛੱਬੀ ਆ।
ਇਹਨੂੰ ਸਾਢੇ ਛੇ ਵਿੱਘੇ ਜਗ੍ਹਾ ਦੱਸਦਾ ਕਿੱਥੇ। ਬੱਲੇ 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 ਬੱਲੇ।
ਉਰੇ ਵੀ ਅਠਾਰਾਂ ਨੂੰ ਪੈ ਗਈ ਤੇ ਉਹਦੇ ਮਾੜੀ ਜਿਹੀ ਪੀੜੀ, ਉਹ ਦੋ ਚਾਰ ਮੇੜੇ ਉਰੇ ਹੈਗੇ
ਹੂੰ
ਹਾਂ ਹੈਗੇ ਆ।
ਤੇ ਅਠਾਰਾਂ ਬੀਜ ਨੂੰ ਗਾਹਾਂ ਨੂੰ ਬੰਦ ਆ ਪਚਾਨਵੇਂ।
ਫਿਰ ਆਹ ਬੀਜ ਵਧੀਆ ਗੰਨਾ ਤੇਰਾ ਉਰੇ ਵਧੀਆ ਉੱਥੇ ਨਾਲ ਤੋਂ ਗਿਰ ਗਿਆ ਗੰਨਾ ਤੇਰਾ।
ਉਹ ਕਿਤੇ ਨਹੀਂ ਚੱਲਣਾ, ਗਿਰਨਾ ਇਹਨੇ ਵੀ ਮਾਸਟਰ ਮਹੀਨੇ ਤੱਕ, ਉਹ ਮਹੀਨੇ ਤੱਕ ਗਿਰ ਜਾਣਾ।
ਉਹ ਨਹੀਂ ਕਰਦਾ ਮਹੀਨੇ ਦਾ ਗਿਰਨਾ ਤਾਂ ਫਿਰ ਕੁਝ ਹੋਰ ਬਣ ਜਾਣਾ।
ਉਹ ਚੱਲ ਜੱਗੇ ਜਾਂ ਤਾਂ ਟਾਈਮ ਬਥੇਰਾ ਹੁੰਦਾ, ਟਾਈਮ ਘੱਟ ਜਾਂਦਾ ਫਿਰ ਤਾਂ।
ਮੈਂ ਕਹਿੰਦਾ ਮਹੀਨੇ ਤੱਕ ਮੇਰੇ ਚੱਲ ਪੈਣਾ,
ਨਹੀਂ ਨਾ ਦਸਵੇਂ ਚੱਲੂਗਾ ਨਾ ਬਾਰ੍ਹਵੇਂ ਚ।
ਚੱਲ ਪੈਣਾ ਦਸਵੇਂ ਨੂੰ ਮਹੀਨਾ ਹੋ ਗਿਆ। ਉਹ ਬਾਰ੍ਹਵੇਂ ਬੂਰਵੇਂ ਨਹੀਂ ਚੱਲਣਾ ਹੈਗਾ, ਨਵੰਬਰ ਚੱਲ ਪਿਆ ਇੱਕ ਵਾਰ ਪਹਿਲਾਂ ਹੀ
ਪਿਛਲੀ ਵਾਰ ਤਾਂ ਸਾਲਾ ਨਹੀਂ ਚੱਲਿਆ ਤਾਂ ਉੱਨੀ ਦਸੰਬਰ ਨੂੰ।
ਚੱਲ ਚੱਲਿਆ ਤਾਂ ਗੰਨਾ ਵੀ ਬਹੁਤ ਹੈ, ਸਮਝਿਆ? ਕਹਿੰਦਾ ਲੋਕਾਂ ਦਾ ਨਾ ਦੁੱਧ ਵਿਕਦਾ ਤੇਰਾ ਵਿਕਦਾ ਚਾਹੇ ਕੋਲੇ ਪਾਣੀ, ਉੱਧਰ ਗੰਨਾ ਦੇ ਲੈ ਕੇ ਖੜੇ ਤੇ ਚੜੀ ਥੱਲੇ ਆਈ ਪਈ ਹੈ।
ਹੂੰ
ਹੈਂ
ਸੇਵਾ ਸੇਵਾ ਦਾ ਫਰਕ ਆ।
ਸੇਵਾ ਸੇਵਾ ਦਾ ਬਾਈ ਫਰਕ ਹੈ। ਅਸੀਂ ਖਰਚਾ ਕਰਨ ਲੱਗੇ ਡਰੀ ਜਾਂਦੇ ਆ, ਜੱਗਾ ਪਰ ਡਰਦਾ ਨਹੀਂ ਹੈਗਾ।
ਜੱਗਾ ਬੌਸ
ਹਾਂ ਜੱਗੇ ਦਾ ਟੋਹਾ ਪਤਾ ਨਹੀਂ ਕਿੱਥੇ ਪੱਟਿਆ ਵਾ ਪੈਸਿਆਂ ਵਾਲਾ।
ਪੈਸਿਆਂ ਵਾਲਾ
ਉਹ ਭਰਦਾ ਨਹੀਂ ਯਾਰ, ਭਰਦਾ ਨਹੀਂ,
ਹੈਂ ਮੈਂ ਟੋਹਾ ਭਰਿਆ ਹੀ ਪਿਆ ਐ ਕਹਿੰਦਾ ਜਿਹੜੇ ਹਾਂ
ਭਰਦਾ ਨਹੀਂ।
ਉਹਨਾਂ ਨਹੀਂ ਹੁੰਦਾ।
ਭਰਦਾ ਕਾਹਦੇ ਨਹੀਂ ਹੈਗਾ।
ਆ ਦੇਖ ਲੈ ਇੱਧਰ ਕਹਿੰਦੇ ਇੱਥੇ ਲਾਇਆ ਵਾ ਬੂਟਾ ਨਹੀਂ ਹੁੰਦਾ, ਇੱਥੇ ਕੰਧ 'ਚ ਹੋ ਗਿਆ
ਹਾਂ ਦੇਖ ਇਹ ਤਾਂ ਚੀਜ਼ ਇੱਕ ਨੇ,
ਆ ਦੇਖੋ ਬਾਈ,
ਹੈ।
ਇਹ ਤਾਂ ਜਿੰਨਾ ਮਰਜ਼ੀ ਵੱਢੀ ਜਾਂਦਾ ਵਿੱਚੇ ਪਾਈਪ ਦਾ ਪੰਤਾਲਾ ਦੇ ਕਿਤੇ
ਅੰਦਰ ਵੀ ਆ ਗਿਆ ਤੇ ਤੂੰ ਉਹਦੇ ਪਿੱਪਲ।
ਔਖਾ ਇਹਦਾ ਬਾਈ।
ਇਹਦਾ ਵਿੱਚ ਲਪੇਟ ਦਿੰਦਾ ਸੰਜੀਵਾਂ ਨੂੰ।
ਇਹ ਜਗ੍ਹਾ ਮਕਾਨ ਆ ਕਿਸੇ ਦਾ।
ਬਾਰਬਰ ਬਾਰਬਰ ਵਾਲੇ ਦਾ ਕੰਮ ਹੈ।
ਹਾਂ ਬਾਈ, ਬੰਦੇ ਖੈੜ ਆ ਜਿਹਦੀ ਜ਼ਮੀਨ।
ਜਿਹਦਾ ਜ਼ਮੀਨ ਉਹ ਖੈੜ ਆ, ਜਿਹੜਾ ਕਿੰਨਾ ਖਰਚਾ ਕਰਕੇ ਰਿਹਾ ਪਿਆ ਵੇਖਣੇ ਵਿਹਲਾ।
ਹੂੰ ਆ ਕਿੱਧਰ ਆ ਗਿਆ ਆਪਾਂ? ਅੱਛਾ ਘਰ ਦੇ ਪਿੱਛੇ ਆ ਗਏ।
ਆ ਗਏ ਆਪਾਂ ਪੱਕੀ ਸੜਕ ਜਿਹੜੇ ਗੰਨੇ ਚ ਲੰਘੇ ਨਾਲ ਤੇ।
ਹੂੰ
ਲੈ ਦੇਖ ਲੈ ਕਿਸੇ ਟਾਈਮ ਹੈ ਬਈ, ਕਿਸੇ ਟਾਈਮ ਇਹਦੇ ਵੀ ਚਿਰਾਗ ਵਾਲਿਆ ਤਗਲੇ ਨੇ।
ਚੌਵੀ ਘੰਟੇ ਚੌਵੀ ਘੰਟੇ ਟੂਟੀ।
ਲੈ ਰਾਤ ਤੱਕ ਪੂਰਾ ਬਈ ਭਰੇ ਪਿਆ
ਬਿੱਲੋ ਜੀ ਕਰਾਤਾ ਬੋਰ। ਆ ਦੇ ਲੈ ਪਾਣੀ ਉੱਪਰ ਹੈਗਾ ਬਾਈ, ਪਾਣੀ ਹੈ ਪਾਣੀ।
ਉੱਪਰ ਪਾਣੀ ਪਾਣੀ ਹੈਗਾ ਚੱਲਣਾ, ਨਲਕਾ ਗਲ ਗਿਆ ਨਾ,
ਹੂੰ
ਠੰਡਾ ਪਾਣੀ ਹੈ।
ਇਹ ਤਾਂ ਅੱਜ ਦਾ ਸਰਬਾ ਜੱਗੇ ਦਾ।
ਨਹੀਂ ਠੀਕ ਹੈ, ਵਧੀਆ ਚੀਜ਼ ਦੇਖਦੇ ਮੜਦਾ ਪਤਾ ਲੱਗ ਜਾਂਦਾ ਵੀ ਜਿੱਕਣਾ ਸਾਨੂੰ ਦੱਸਦੇ ਵੀ ਸਾਡੇ ਹਲੇ ਮਹੀਨਾ ਲੇਟ ਆਉਣੇ, ਜੀਰੀ ਸਾਡੇ ਵਰਗੇ ਹੀ ਹੈ ਵੀ ਪੱਕੀਆਂ ਹੀ ਤਕਰੀਬਨ।
ਹੂੰ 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 ਉਹ ਬੱਲੇ ਬੱਲੇ।
ਹੁਣ ਉਹ ਦੇਖ ਪੀਲਾ ਰੰਗ ਦਿਖਦਾ ਇੱਧਰ ਨੂੰ, ਸਾਰੇ ਮੰਡ ਦੀ ਬਹੁਤ ਜੀਰੀ ਪੱਕੀ ਹੈ ਵੀ ਜਿਹੜੇ ਇਹ ਹਾਈਬ੍ਰਿਡ ਬੀਜ ਆ ਤਕਰੀਬਨ ਆ ਜਾਂਦੇ।
ਹਾਂ
ਹੁਣ ਇਹਦੇ ਤਿਹੱਤਰ ਜ਼ੀਰੋ ਇੱਕ ਹੈ।
ਐ ਮਾਸਟਰ ਕਦੇ ਸਮਝ ਨਹੀਂ ਆਇਆ ਤੇ
ਨਹੀਂ ਸਮਝ ਚੱਲ ਠੀਕ ਹੈ। ਹੁਣ ਇਹ ਕਹਿੰਦੇ ਪਨੀਰੀ ਤੁਹਾਡੇ ਗੈਲੇ ਬੀਜੀ ਮੈਂ ਵੀ ਸਾਡੇ ਗੈਲੇ ਪੱਕੀ ਵੀ ਆ, ਬਰਾਬਰੇ ਪੱਕ ਗਈ ਫਿਰ ਉਨੀ ਪੱਕੀ ਵੀ ਆ ਵੀ ਹੈ ਵਧੀਆ।
ਹੂੰ ਹੂੰ ਮੇਰੇ ਨਾਲ ਬੀਜੀ, ਮੇਰੇ ਨਾਲ ਹੀ ਬੀਜੀ ਇਹਨੇ। ਹਾਂ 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 ਬਹੁਤ ਵਧੀਆ।
ਪਝੱਤਰ ਜ਼ੀਰੋ ਇੱਕ ਵੀ ਠੀਕ ਹੈ, ਤਿਹੱਤਰ ਜ਼ੀਰੋ ਵੀ ਇੱਕ ਠੀਕ ਹੈ।
ਹੂੰ
ਸ਼ਿਕਾਇਤ ਸਾਡੇ ਮਗਰ ਬਿਮਾਰੀ ਦੀ ਆ ਲਈ ਚਲੋ ਇਹਨਾਂ ਦੇ ਸਪਰੇਹਾਂ ਥੋੜ੍ਹੀਆਂ ਵਧੀਆ ਕਰਦੇ, ਇਹ ਖਾਤੇ ਖੁੱਤੇ ਥੋੜ੍ਹਾ ਕਰਦੇ ਆ, ਅਸੀਂ ਤਾਂ ਫਿਰ ਥੋੜੇ ਕਰਕੇ ਵੀ ਉਹਦੀ ਉਹ ਕਰਦੇ ਆ।
ਹਾਂ ਹੂੰ ਅੱਜ ਤਾਂ ਜਿਹੜੀ ਬਿਮਾਰੀ ਉਹਦੀ ਕਰਨੀ ਹੈ।
ਮੁੜ ਕੇ ਹੁਣ ਇੱਕ ਹੋਰ ਕਰਨੀ ਸੀ, ਉਹ ਮੀਂਹ ਨੇ ਨਹੀਂ ਕਰਨ ਦਿੱਤੀ ਘੋਲ ਕਰਕੇ ਵੀ ਨਾ ਕਰ।
ਇਹਨਾਂ ਨੇ ਤਾਂ ਫਿਰ ਜੇ ਤੇਲਾ ਇਹਦਾ ਤੇਲੇ ਦੇ ਚਾਚੇ ਦੇ ਮੁੰਡੇ ਦੀ ਵੀ, ਤਾਏ ਦੇ ਮੁੰਡੇ ਦੀ ਵੀ।
ਹਾਂ, ਬਾਕੀ ਗੰਨਾ ਇਹਦਾ ਉਧਰ ਵਾਲਾ ਹੈ ਬਹੁਤ ਵਧੀਆ ਤੇ ਗਿਰ ਗਿਆ ਉਹ ਬੜਾ ਹੋਣ ਕਰਕੇ।
ਹੂੰ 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 ਹੂੰ
ਆਹ ਠੀਕ ਹੈ ਖੜਾ ਪੈਰਾਂ ਪਰ ਗੰਨਾ ਉਹ ਵੀ ਵਧੀਆ ਵਜਨ ਦਊਗਾ, ਠੀਕ ਹੈ। ਵੀ ਚਾਹੀਦਾ ਵੀ ਹੈ ਜਿੰਨੀ ਮਿਹਨਤ ਦੇ ਹਿਸਾਬ ਨਾਲ ਮੁੱਲ ਯਾਰ ਮੁੱਲ ਪੈਣਾ ਚਾਹੀਦਾ ਵੀ।
ਮਿਹਨਤ ਦਾ ਮੁੱਲ ਪੈਣਾ ਚਾਹੀਦਾ। ਹੂੰ ਹੂੰ ਚਲੋ।
ਠੀਕ ਆ ਭਾਈ, ਵਧੀਆ ਪ੍ਰੋਸੈਸ ਸਾਰਾ ਜਿਹੜਾ ਅਸੀਂ ਕਰਿਆ, ਸਾਰਿਆਂ ਦਾ ਧੰਨਵਾਦ ਹੈ।
ਹੂੰ ਹੂੰ
ਮਿਲਦੇ ਕਿਤੇ ਫਿਰ ਅਗਲੇ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਲੋ ਲੋ ਬਾਈ, ਪੰਜ ਵੱਜ ਗਏ ਸ਼ਾਮ ਦੇ। ਆਹ ਗੰਨੇ 'ਚ ਬਾਈ ਆਪਣੇ ਇੱਕ ਦਿਨ ਪਹਿਲਾਂ ਭਈਏ ਤੇ ਵੀ ਸਪਰੇਅ ਕਰਾਈ ਤੀ, ਉਹਦੀ ਵੀਡੀਓ ਪਾਈ, ਆਪ ਵੀ ਕਰੀ ਤੀ। ਤਿੰਨ ਵਿੱਗੇ ਆ ਬਾਈ, ਤਿੰਨ ਪੰਪ ਭਈਏ ਨੇ ਲਾਏ, ਤਿੰਨੇ ਮੈਂ ਲਾਏ, ਛੇ ਪੰਪ ਲਾਤੇ। ਬੇਲ ਹਜੇ ਵੀ ਦਿਖਦੀ ਆ ਪੂਰੀ। ਤੇ ਹੁਣ ਬਾਈ ਆਹ ਚੱਲੂ ਘੰਟਾ ਸਵੇਰੋਂ ਲਾਇਆ ਤੇ ਹੁਣ ਘੰਟਾ ਹੁਣ ਲਾਉਣਾ ਸ਼ਾਮ ਨੂੰ, ਜਿੰਨਾ ਟਾਈਮ ਲੱਗਿਆ। ਬਾਕੀ ਉਹ ਦੇਖੋ ਕਿੱਕਣਾ ਜਿੱਕਣਾ ਜੰਗਲ, ਉਹ ਦੇਖੋ ਕਿੱਕਣਾ ਹੋਰੇ ਕੋ ਬਣਾਇਆ ਹੋਇਆ ਬੇਲ ਨੇ। ਇੱਧਰ ਤਾਂ ਘੁੰਮ ਲਏ ਬਾਈ, ਉੱਧਰ ਜ਼ਿਆਦਾ ਰਹਿ ਵੀ ਉੱਧਰੇ ਗਈ। ਇੱਧਰ ਜਿਹੜੀ ਮਾੜੀ ਮੋਟੀ ਹੈਗੀ ਤੀ ਸਵੇਰੋਂ ਅਸੀਂ ਸਾਰੀ ਝਾੜਤੀ। ਬਾਕੀ ਬਾਈ ਛੱਬੀ ਵੀ ਲੱਗ ਗਈ ਆਪਣੀ ਨਿਸਰਨ। ਬਾਕੀ ਚੱਲਦੇ ਆ ਹੁਣ ਬਾਈ ਵਿੱਚ, ਇਹਨੂੰ ਪਾਉਣੇ ਆ ਜੇਬ 'ਚ। ਵਿੱਚ ਵਿੱਚ ਕਿਤੇ ਆਹ ਹਾਲ ਆ। ਆਪਾਂ ਲੱਗੇ ਹੋਏ ਆ ਬੈਠ ਕੇ ਵੱਢਣ ਥੱਲੇ ਦੇ ਵੀ ਜੜ ਵਾਢੂ ਚ ਵੀ ਉੱਪਰ ਨਹੀਂ ਵੱਢਣਾ, ਉੱਪਰ ਤਾਂ ਨੇ ਆਪੇ ਸੁੱਕ ਜਾਣਾ। ਆਹ ਦੇਖੋ ਆਲ ਮਾਲ ਜੀ ਲੱਗ ਗਈ ਹੁਣ, ਜਿੱਥੇ ਜਿੱਥੇ ਆਪਾਂ ਨੇ ਥੱਲੇ ਜੜਾਂ ਵੱਢਦੇ ਆ ਤੇ ਆਲ ਮਾਲ ਲੱਗ ਗਈ ਹੁਣ ਬਾਈ। ਥੱਲੇ ਤੇ ਬੈਠ ਕੇ ਹੀ ਵੱਢਦੇ ਆ ਆਪਾਂ, ਸਾਰੇ ਹੀ ਵੱਢਿਆ ਆਹ। ਬਾਕੀ ਇੱਧਰ ਵੱਢਦੇ ਆ ਹੁਣ, ਆਹੀ ਹੈ ਤੱਗੀਆਂ 'ਚ ਆ ਬਾਈ ਇਹ, ਵੱਢ ਕੇ ਕਿਹੜਾ ਸੁੱਟਣਾ ਇਹਦਾ। ਆਹ ਸਪਰੇਅ ਕਰੀ ਤੇ ਅੱਕਣਾ ਪੱਤੇ ਹੋ ਕੇ ਸਰ ਗਿਆ ਇਹਦਾ ਜੀ, ਹੁਣ ਇਹਨੂੰ ਵੱਢਣਾ ਹੀ ਪੈਣਾ।